ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੀ ਹੋਈ ਮੈਂ ਤੁਹਾਡੀ ਆਪਣੀ ਅਨੂ ਕੌਰ ਖਾਲਸਾ CT LIVE channel ਦੇ ਜ਼ਰੀਏ ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੀ ਹਾਂ ਉਸ ਸ਼ਖਸ ਦੇ ਨਾਲ, ਜਿਸ ਦੇ ਰਿਗਾਰਡਿੰਗ ਜੇਕਰ ਗੱਲ ਕੀਤੀ ਜਾਵੇ ਤਾਂ ਜਿਵੇਂ ਪੰਜਾਬੀ ਫਿਲਮਾਂ ਦੇ ਦੇਵ ਖਰੋੜ ਨੇ ਸਾਰੇ ਕਲਾਕਾਰ ਪਿੱਛੇ ਕੀਤੇ ਹੋਏ ਨੇ, ਇਦਾਂ ਹੀ patiala ਜ਼ਿਲ੍ਹਾ ਦੇ ਵਿੱਚ ਇੱਕ ਸ਼ਖਸ ਇਹੋ ਜਿਹਾ ਸਾਹਮਣੇ ਆ ਰਿਹਾ ਸਮਾਜ ਸੇਵਾ ਦੇ ਵਿੱਚ, ਜਿਸ ਨੇ ਵੱਡੇ ਵੱਡੇ ਸਿਆਸਤਦਾਨਾਂ ਦੀ ਨੀਂਦ ਉਡਾ ਰੱਖੀ ਹੈ। ਜੀ ਹਾਂ, ਗੱਲ ਕਰਨ ਜਾ ਰਹੇ ਹਾਂ ਅੱਜ ਆਪਾਂ ਕਰੁਣ kodha ਜੀ ਦੇ ਨਾਲ। ਸਭ ਤੋਂ ਪਹਿਲਾਂ ਤਾਂ ਕਰੁਣ ਜੀ, ਫਤਿਹ ਦੀ ਸਾਂਝ ਬੁਲਾਉਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਭੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਰੁਣ kodha ਜੀ, ਪਹਿਲਾਂ ਤਾਂ ਆਪਾਂ ਤੁਹਾਡੇ ਕੋਲ ਜਾਣਕਾਰੀ ਲਈ ਹੈ ਨਾ, ਉਸ ਤੋਂ ਪਹਿਲਾਂ ਇੱਕ ਗੱਲ ਦੱਸੋ, ਤੁਸੀਂ ਬਤੌਰ ਸਮਾਜ ਸੇਵਕ, ਕਿਉਂਕਿ ਮੈਂ ਮਾਰਨਿੰਗ ਦੇਖਿਆ ਤੁਸੀਂ ਕਿਸ ਤਰ੍ਹਾਂ ਹੈ ਨਾ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਹੋ, ਬਤੌਰ ਸਮਾਜ ਸੇਵਕ ਜਿਹੜੀ ਸੇਵਾ ਨਿਭਾ ਰਹੇ ਹੋ, ਇਹ ਸਮਾਜ ਸੇਵਾ ਤੁਸੀਂ ਪੁੰਨ ਖੱਟਣ ਲਈ ਕਮਾ ਰਹੇ ਹੋ ਜਾਂ ਨਾਲ ਫਲੀਆਂ ਖਾਣ ਦੇ ਵੀ ਸ਼ੌਕੀਨ ਹੋ?
ਨਹੀਂ ਜੀ, ਸਾਨੂੰ ਕੋਈ ਫਲੀਆਂ ਨਹੀਂ ਚਾਹੀਦੀਆਂ। ਗੁਰੂ ਸਾਹਿਬ ਦੀ ਸਾਡੇ ਤੇ ਸਾਡੇ ਪਰਿਵਾਰ ਤੇ ਬਹੁਤ ਜ਼ਿਆਦਾ ਮਿਹਰ ਹੈ, ਬਹੁਤ ਜ਼ਿਆਦਾ ਕਿਰਪਾ ਹੈ ਤੇ ਫਲੀਆਂ ਫੁਲੀਆਂ ਤਾਂ ਬਹੁਤ ਦੂਰ ਦੀ ਗੱਲ ਹੈ। ਪਰ ਮੇਰੇ ਪਰਿਵਾਰ ਹੈ, ਸਾਰੇ ਪਰਿਵਾਰ ਵਾਂਗੂ ਨੇ, ਮੇਰੇ ਭੈਣ ਭਰਾ ਨੇ, ਬਜ਼ੁਰਗ ਨੇ, ਜਦੋਂ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਖੜੀਦਾ ਪਰਿਵਾਰ ਬਣ ਕੇ ਹੀ, ਉਹਨਾਂ ਦਾ ਬੱਚਾ ਬਣ ਕੇ, ਭਰਾ ਬਣ ਕੇ। ਤੇ ਫਲੀਆਂ ਫੁਲੀਆਂ ਦਾ ਕੋਈ ਨਾ ਕਦੀ ਮਨ 'ਚ ਖਿਆਲ ਆਇਆ ਤੇ ਨਾ ਕਦੀ ਸੋਚਿਆ।
ਨਹੀਂ, ਫਲੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ, ਇੱਕ ਫਲੀ ਹੁੰਦੀ ਹੈ ਮਾਇਆ ਦੀ ਤੇ ਦੂਈ ਫਲੀ ਹੁੰਦੀ ਹੈ ਸਿਆਸਤ ਵਿੱਚ ਨਾਮ ਚਮਕਾਉਣ ਦੀ। ਹੁਣ ਤੁਸੀਂ ਦੱਸੋ, ਤੁਸੀਂ ਸਮਝ ਗਏ ਨਾ ਵੀ ਮੈਂ ਕਿਹੜੀ ਫਲੀ ਦੀ ਗੱਲ ਕਰ ਰਹੀ ਹਾਂ?
ਮੈਂ ਅੱਗੇ ਵੀ ਬਹੁਤ ਵਾਰ ਕਿਹਾ ਕਿ ਜੇ ਲੋਕਾਂ ਦੇ ਕੰਮ ਕਰਾਉਣ ਦੀ ਸਪੀਡ ਹੱਥ 'ਚ ਡੰਡੇ ਨਾਲ ਵੱਧਦੀ ਹੈ ਤਾਂ ਹੱਥ 'ਚ ਡੰਡਾ ਫੜ ਲੈਣਾ ਚਾਹੀਦਾ।
ਹੂੰ
ਤੇ ਜਦੋਂ ਤੁਹਾਡੇ ਕੋਲ ਪਾਵਰ ਆਉਂਦੀ ਹੈ, ਜਦੋਂ ਤੁਹਾਡੇ ਕੋਲ ਕੋਈ ਪੋਲੀਟੀਕਲ ਅਹੁਦਾ ਆਉਂਦਾ ਤਾਂ ਨਾਲ ਹੱਥ 'ਚ ਡੰਡਾ ਵੀ ਆਉਂਦਾ।
ਹੂੰ
ਤੇ ਜਦੋਂ ਤੁਸੀਂ ਡੰਡੇ ਨਾਲ ਕੰਮ ਵੱਧ ਸਪੀਡ ਨਾਲ ਕਰਾ ਸਕਦੇ ਹੋ ਤਾਂ ਡੰਡਾ ਫੜਨ 'ਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ।
ਤੁਹਾਡੀ ਹੀ ਗੱਲ ਵੱਡੀ ਕਰਦੇ ਹਾਂ, ਤੁਸੀਂ ਜਿਸ ਤਰ੍ਹਾਂ ਕਿਹਾ ਜਦੋਂ ਆਪਣੇ ਕੋਲ ਹੱਥ 'ਚ ਪਾਵਰ ਆਉਂਦੀ ਤਾਂ then ਆਪਾਂ ਨੂੰ ਡੰਡਾ ਚੱਕ ਲੈਣਾ ਚਾਹੀਦਾ। ਤੁਸੀਂ ਬਤੌਰ ਸਮਾਜ ਸੇਵਕ ਲੋਕਾਂ ਦੀ ਸੇਵਾ ਨਿਭਾ ਰਹੇ ਹੋ। ਆਪਾਂ ਅੱਜ ਦੀ ਮੌਜੂਦਾ ਸਰਕਾਰ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਮੌਜੂਦਾ ਸਰਕਾਰ ਦੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਦੇ ਉੱਤੇ ਡੰਡਾ ਚੁੱਕਿਆ ਹੋਇਆ ਤੇ ਪੰਜਾਬੀ ਨੌਜਵਾਨਾਂ ਨੂੰ ਚੱਕ ਕੇ ਦਿੜਬੂ ਜੇਲ੍ਹ ਤੱਕ ਪਹੁੰਚਦਾ ਕਰ ਦਿੱਤਾ, ਫਿਰ ਇਹੋ ਜਿਹੇ ਡੰਡੇ ਨੂੰ ਤੁਸੀਂ ਵਾਜਿਬ ਸਮਝਦੇ ਹੋ?
ਨਹੀਂ ਜੀ, ਮੈਂ ਤਾਂ ਨਹੀਂ ਵਾਜਿਬ ਸਮਝਦਾ। ਮੈਂ ਤਾਂ ਕਹਿੰਦਾ ਕਿ ਇਹ ਸਰਕਾਰ ਦਾ ਨਾਮ Guinness Book of World Record ਦੇ ਵਿੱਚ ਲਿਖਵਾਉਣਾ ਚਾਹੀਦਾ, ਕਿਉਂਕਿ ਇਹ ਪਹਿਲੀ ਇਹੋ ਜਿਹੀ ਸਰਕਾਰ ਹੈ ਜਿਹਨੇ ਇਹੋ ਜਿਹੇ ਇਹੋ ਜਿਹੇ ਕਾਰੇ ਕਰਤੇ ਜਿਹੜੇ ਕਿਸੇ ਸਰਕਾਰ ਨੇ ਨਹੀਂ ਕੀਤੇ।
ਜੀ। ਹੂੰ
ਆਪਣਾ ਹੀ MLA ਫੜਵਾਤਾ ਕਰਪਸ਼ਨ ਦੇ ਕੇਸ, ਉਹ ਤੋਂ ਬਾਅਦ ਆਪਣੀ ਸਰਕਾਰ ਤੋਂ ਆਪਣੇ ਉਸੇ MLA ਨੂੰ ਜਿਹਨੂੰ ਫੜਵਾਇਆ ਸੀ ਵੀ ਇਹ ਰਿਸ਼ਵਤਖੋਰੀ ਕਰਦਾ, ਇਹਨੂੰ ਦੇਖੋ ਅਸੀਂ ਟੰਗਤਾ, ਉਹਨੂੰ ਆਪ ਹੀ ਕਲੀਨ ਚਿੱਟ ਦੇਤੀ।
ਜੀ। ਜੀ।
ਉਸ ਤੋਂ ਬਾਅਦ ਆਪਣੇ ਹੋਰ ਬੰਦੇ ਆ, ਹੁਣ ਜੋ ਨਸ਼ਿਆਂ ਦਾ ਸਿਸਟਮ ਚੱਲਿਆ ਵੀ ਟਾਰਗੇਟ ਦਿੱਤੇ ਨੇ ਚੌਂਕੀਆਂ ਨੂੰ, ਥਾਣਿਆਂ ਨੂੰ ਕਿ ਬਈ ਇੰਨੇ FIR ਹੋਣੇ ਚਾਹੀਦੇ, ਇੰਨੇ ਕੇਸ ਹੋਣੇ ਚਾਹੀਦੇ ਆ, ਕੋਈ ਗਰੀਬ ਹੈ ਉਹਨੂੰ ਵੀ ਰਗੜ ਦਿਓ, ਕੋਈ ਵਿਚਾਰਾ ਦਵਾਈ ਖਾਂਦਾ, ਬਿਮਾਰ ਹੈ, ਉਹਨੂੰ ਵੀ ਰਗੜ ਦਿਓ, ਤਾਂ ਉਹ ਵੀ ਇਸੇ ਸਰਕਾਰ ਦੇ ਵਿੱਚ ਹੋਏ ਨੇ। ਤਾਂ ਇਹ ਸਰਕਾਰ ਨੇ ਇਹੋ ਜਿਹੇ ਬਹੁਤ ਕੰਮ ਕੀਤੇ ਹੈ ਜਿਹੜਾ ਜ਼ਰੂਰ Guinness World Book of Record ਦੇ ਵਿੱਚ ਇਹਨਾਂ ਦਾ ਨਾਮ ਦਰਜ ਹੋਣਾ ਚਾਹੀਦਾ। ਹੁਣ ਲੈਂਡ ਪੂਲਿੰਗ ਕਰਦੇ ਨੇ, ਕਹਿੰਦੇ ਨੇ ਜ਼ਮੀਨ ਸਾਨੂੰ ਦੇ ਦਿਓ, ਪੈਸਿਆਂ ਦੀ ਗੱਲ ਨਾ ਕਰੋ, ਪੈਸੇ ਮਿਲਣਗੇ 3 ਸਾਲ 4 ਸਾਲ ਬਾਅਦ, ਅੱਜ ਸਾਨੂੰ ਜ਼ਮੀਨ ਦੇ ਦਿਓ, ਦਿਓ ਵੀ ਸਾਡੇ ਰੇਟ ਤੇ, ਤੇ ਉਦੋਂ ਬਾਅਦ ਭੁੱਲ ਜਾਓ, ਜਦੋਂ ਪੈਸੇ ਹੋਣਗੇ ਉਦੋਂ ਦੇ ਦਾਂਗੇ, ਰੋਟੀ ਜਿੱਥੋਂ ਮਰਜ਼ੀ ਖਾਓ, ਖੇਤੀ ਜਿੱਥੇ ਮਰਜ਼ੀ ਕਰੋ, ਸਾਨੇ ਕੁਛ ਨਹੀਂ ਲੈਣਾ। ਤਾਂ ਆਹ ਇਹ ਸਰਕਾਰਾਂ ਦੇ ਕੰਮ ਨੇ।
ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਹੈ, ਜਿੱਥੇ ਆਪਾਂ ਹਲਕਾ ਸਮਾਣਾ ਦੀ ਗੱਲ ਕਰੀਏ ਤਾਂ ਅੱਜ ਮਾਰਨਿੰਗ ਤੁਹਾਡੇ ਕੋਲ ਜ਼ਿਆਦਾ ਜਿਹੜੀ ਪ੍ਰੋਬਲਮ ਲੈ ਕੇ ਲੋਕ ਪਹੁੰਚੇ ਹੋਏ ਸੀ ਉਹ ਹਲਕਾ ਸਮਾਣਾ ਦੇ ਸੀ।
ਜੀ।
ਤੁਹਾਨੂੰ ਜਾਣਕਾਰੀ ਹੈ ਕਿ ਹਲਕਾ ਸਮਾਣਾ ਦੇ ਕੁੱਲ ਕਿੰਨੇ ਪਿੰਡ ਹਨ ਤੇ ਕਿੰਨੇ ਸ਼ਹਿਰੀ ਵਾਰਡ ਹਨ?
ਬਿਲਕੁਲ ਜੀ, ਹਲਕਾ ਸਮਾਣਾ ਦੇ ਵਿੱਚ 110 ਪਿੰਡ ਨੇ, ਤੇ ਜੇ ਊਂ ਗੱਲ ਕਰੀਏ ਕਈ ਵਾਰ ਦੋ ਛੋਟੇ ਪਿੰਡ ਜੁਆਇਨ ਕਰ ਦਿੰਦੇ ਨੇ ਤਾਂ 125 ਪਿੰਡ ਵੱਜਦੇ ਨੇ, ਜਿਨ੍ਹਾਂ ਚੋਂ ਐਕਚੁਅਲ ਦੇ ਵਿੱਚ 110 ਪਿੰਡ ਨੇ, ਬਾਕੀ ਛੋਟੇ ਛੋਟੇ ਪਿੰਡਾਂ ਨੂੰ ਕਈ ਵਾਰ ਦੋ ਗਿਣ ਲੈਂਦੇ ਨੇ।
ਜੀ।
ਤੇ ਅਸੀਂ 110 ਪਿੰਡਾਂ ਦੇ ਵਿੱਚੋਂ 50-55 ਪਿੰਡਾਂ ਦੇ ਵਿੱਚ ਤਾਂ ਤੁਸੀਂ ਮੇਰੇ ਫੇਸਬੁੱਕ ਤੇ ਦੇਖੋ, ਮੈਂ ਆਪ ਜਾ ਜਾ ਕੇ ਅੱਖਾਂ ਦੇ ਕੈਂਪ, ਆਪ ਜਾ ਜਾ ਕੇ ਮੈਡੀਕਲ ਕੈਂਪ ਲਾਏ ਨੇ। ਤੇ ਉਹਨਾਂ ਪਿੰਡਾਂ ਦੇ ਵਿੱਚ ਸਾਡੀ ਸਰਪੰਚ ਯੂਨੀਅਨ ਪੰਜਾਬ, ਜਿਹਦਾ ਮੈਂ ਪ੍ਰਧਾਨ ਹੈ, ਬਹੁਤ ਜ਼ਿਆਦਾ ਐਕਟਿਵ ਹੈ, ਸਰਪੰਚਾਂ ਨਾਲ ਬਹੁਤ ਜ਼ਿਆਦਾ ਤਾਲਮੇਲ ਰੱਖ ਕੇ ਅਸੀਂ ਕੰਮ ਕਰਵਾਉਂਦੇ ਹਾਂ। ਜਿੱਥੇ ਸਰਕਾਰਾਂ ਅੜ ਜਾਂਦੀਆਂ ਨੇ, ਸਰਕਾਰਾਂ ਤੋਂ ਕੰਮ ਨਹੀਂ ਹੁੰਦੇ, ਉੱਥੇ ਸਾਡੀ ਯੂਨੀਅਨ ਅੜ ਕੇ ਖੜ੍ਹ ਕੇ ਕੰਮ ਕਰਵਾਉਂਦੀ ਹੈ।
ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਹੁਣੇ ਲੇਟੈਸਟ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਸਰਪੰਚ ਯੂਨੀਅਨ ਦੇ ਪ੍ਰਧਾਨ ਹੋ ਤੇ ਤੁਹਾਨੂੰ ਪਤਾ ਹੋਏਗਾ ਕਿ ਜਿਸ ਵਕਤ 2017 ਦੇ ਵਿੱਚ ਕਾਂਗਰਸ ਸਰਕਾਰ ਬਣੀ ਸੀ, then ਉਸ ਟਾਈਮ ਸਰਪੰਚ ਪਿੰਡ ਪਸਿਆਣੇ ਦਾ ਉਸਦਾ ਕਤਲ ਹੋਇਆ। ਸਰਪੰਚ ਪਿੰਡ I think ਸ਼ਾਇਦ ਸਿਉਣੇ ਦਾ ਸਰਪੰਚ ਹੈ, ਜਿਸ ਦੇ ਲਈ ਕਹਿ ਉਹਦਾ ਨਾਮ ਵਰਤਿਆ ਜਾਂਦਾ ਦੱਤ ਜੀ, ਹੈ ਨਾ? ਤੇ ਉਹਨਾਂ ਇਹੋ ਜਿਹੇ ਸਰਪੰਚਾਂ ਦੇ ਜਿਨ੍ਹਾਂ ਦੇ ਸਮਝ ਗਏ ਤੁਸੀਂ ਮੈਂ ਕੀ ਕਹਿਣਾ ਚਾਹੁੰਦੀ ਹਾਂ, ਉਹਨਾਂ ਸਰਪੰਚਾਂ ਨੂੰ ਇਨਸਾਫ ਦਿਵਾਉਣ ਲਈ ਤੁਸੀਂ ਕੀ ਕਦਮ ਚੁੱਕ ਰਹੇ ਹੋ?
ਅਸੀਂ ਉਹਨਾਂ ਦੀ ਪਰਿਵਾਰਾਂ ਨਾਲ ਤਾਲਮੇਲ ਬਣਾ ਕੇ ਰੱਖਦੇ ਹਾਂ ਜੀ। ਤੇ ਤੁਸੀਂ ਹੁਣ ਦੇਖਿਆ ਵੀ ਹੈ, ਜੋ ਸਾਡੇ ਕੋਲ ਲੋਕ ਆਉਂਦੇ ਨੇ ਉਹ ਜ਼ਿਆਦਾਤਰ ਇਹੀ ਦਿੱਕਤਾਂ ਹੁੰਦੀਆਂ ਨੇ ਕਿ ਜੀ MLA ਦੇ ਕਾਰਨ ਕਾਰਵਾਈ ਨਹੀਂ ਹੋਈ, MLA ਦੇ ਕਾਰਨ ਸਾਨੂੰ ਹੌਸਪੀਟਲ 'ਚ ਵੀ ਨਹੀਂ ਐਡਮਿਟ ਕਰਕੇ ਗਏ। ਹੁਣੀ ਗਰੀਬ ਪਰਿਵਾਰ ਇੱਕ ਆਇਆ ਹੋਇਆ ਸੀ, ਉਹ ਕਹਿੰਦੇ ਵੀ ICU ਦੇ ਵਿੱਚ ਵੈਂਟੀਲੇਟਰ 'ਤੇ ਮੇਰੇ ਭਰਾ ਦੀ ਬੋਡੀ ਸੀਗੀ, ਮੇਰਾ ਭਰਾ ਸੀਗਾ, ਤੇ ਉਹਨੂੰ ਕਹਿੰਦੇ ਵੀ ਆਪਣੇ ਘਰ ਲੈ ਜਾਓ, ਅਸੀਂ ਇਲਾਜ ਨਹੀਂ ਕਰ ਸਕਦੇ। ਐਡਾ ਵੱਡਾ ਅਦਾਰਾ ਰਜਿੰਦਰਾ ਹੌਸਪੀਟਲ patiala, ਇਹ ਕਿਸੇ MLA ਦਾ ਤਾਂ ਹੈ ਨਹੀਂ, ਇਹ ਪੰਜਾਬ ਦੇ ਲੋਕਾਂ ਲਈ ਸਰਕਾਰ ਨੇ ਬਣਾਇਆ, ਇੱਥੇ ਦੇ ਲੋਕਾਂ ਲਈ ਬਣਿਆ, ਕੋਈ ਵੀ ਜਾ ਕੇ ਉੱਥੇ ਇਲਾਜ ਕਰਾ ਸਕਦਾ।
ਜੀ।
ਤੇ ਉੱਥੇ MLA ਉਹਨੂੰ ਸਮਝਣ ਲੱਗ ਜਾਂਦੇ ਨੇ ਕਿ ਉਹਨਾਂ ਦੀ ਪ੍ਰਾਈਵੇਟ ਪ੍ਰਾਪਰਟੀ ਹੈ। ਤਾਂ ਮੈਂ ਇਹਨੂੰ ਬਹੁਤ ਮੰਦਭਾਗੀ ਗੱਲ ਕਹਾਂਗਾ।
ਤੇ ਹਲਕਾ ਸਮਾਣਾ ਦੇ ਵਸਨੀਕਾਂ ਦੀ ਤੁਹਾਨੂੰ ਸਭ ਤੋਂ ਮੇਨ ਕਿਹੜੀ ਸਮੱਸਿਆ ਲੱਗਦੀ? ਕਿਉਂਕਿ ਇਹ ਮੈਡੀਕਲ ਕੈਂਪ ਜਾਂ ਅੱਖਾਂ ਦੇ ਕੈਂਪ, ਇਹ ਤਾਂ ਸਰਕਾਰ ਵੀ ਸੁਵਿਧਾਵਾਂ ਦੇ ਰਹੀ ਹੈ। ਤੁਹਾਡੀ ਸੋਚ ਦੇ ਵਿੱਚ, ਨਜ਼ਰ ਦੇ ਵਿੱਚ ਲੋਕ ਮਿਲੇ ਨੇ, ਤਾਂ ਤੁਹਾਨੂੰ ਕਿਹੜੀ ਸਮੱਸਿਆ ਇਹੋ ਜਿਹੀ ਲੱਗੀ ਜਿਹੜੀ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਖਤਮ ਹੋਣੀ ਚਾਹੀਦੀ ਹੈ?
ਭੈਣ ਜੀ, ਦੋ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ ਹਰ ਹਲਕੇ ਦੇ ਵਿੱਚ, ਜਿਹਨੂੰ ਆਪਣੇ ਲੀਡਰ ਲੋਕ ਇਗਨੋਰ ਕਰਦੇ ਨੇ। ਇੱਕ ਤਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੁੰਦੀਆਂ ਜਿਹੜੀਆਂ ਗਰੀਬ ਤਬਕੇ ਦੀਆਂ ਹੁੰਦੀਆਂ, ਉਹਨਾਂ ਲਈ ਬਹੁਤ ਵੱਡੀਆਂ ਹੁੰਦੀਆਂ ਨੇ। ਜਿਵੇਂ ਆਹ ਹੁਣ ਪਰਿਵਾਰ ਆਇਆ, ਉਹ ਕਹਿੰਦਾ ਕਿ ਜੀ ਮੇਰੇ ਭਰਾ ਦਾ ਇਲਾਜ ਨਹੀਂ ਹੋਣ ਦੇ ਰਹੇ।
ਜਾਂ ਘਰੇਲੂ ਝਗੜਿਆਂ ਦੀਆਂ ਸਮੱਸਿਆ ਹੁੰਦੀਆਂ, ਲੈਣ ਦੇਣ ਦੀਆਂ ਸਮੱਸਿਆਵਾਂ ਹੁੰਦੀਆਂ ਵੀ ਕੋਈ ਕਿਸੇ ਨੂੰ ਆੜ੍ਹਤੀਆ ਪਰੇਸ਼ਾਨ ਕਰਦਾ ਹੈ, ਕਿਸੇ ਨੂੰ ਕੋਈ ਫਾਈਨਾਂਸ ਕੰਪਨੀ ਪਰੇਸ਼ਾਨ ਕਰਦੀ ਹੈ, ਕਿਸੇ ਨੂੰ ਕੋਈ ਲੈਣ ਦੇਣ ਦੇ ਉਹਦੇ 'ਚ ਉਲਝਿਆ ਹੋਇਆ ਹੈ, ਕਿਸੇ ਨੇ ਆਪਣੀ ਕਾਰਵਾਈ ਪੁਲਿਸ ਤੋਂ ਕਰਾਉਣੀ ਹੈ ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ। ਤਾਂ ਇਹ ਆਪਣੀ ਛੋਟੇ ਤਬਕੇ ਦੀਆਂ ਪਰੇਸ਼ਾਨੀਆਂ ਨੇ। ਮੇਰਾ ਸਾਰਾ ਧਿਆਨ ਤੇ ਮੇਰਾ 90% ਐਫਰਟ ਇਹੀ ਹੁੰਦਾ ਹੈ ਵੀ ਕੋਈ ਗਰੀਬ ਮੇਰੇ ਕੋਲ ਆਵੇ ਤਾਂ ਖਾਲੀ ਨਾ ਮੁੜੇ। ਮੈਂ ਆਪ ਉਹਨਾਂ ਦੇ ਨਾਲ ਜਾ ਕੇ, ਆਪ ਚੱਲ ਕੇ ਜਾ ਕੇ ਉਹਨਾਂ ਦੇ ਕੰਮ ਕਰਵਾਉਣ ਵਾਸਤੇ ਹਮੇਸ਼ਾ 24 ਘੰਟੇ ਤਿਆਰ ਰਹਿੰਦਾ। ਜਿਹੜੀਆਂ ਵੱਡੀਆਂ ਸਮੱਸਿਆਵਾਂ ਆਪਾਂ ਕਹਿ ਸਕਦੇ ਹਾਂ ਹਲਕੇ ਦੀਆਂ, ਸਾਡੇ ਹਲਕੇ ਦੀਆਂ, ਤੁਸੀਂ ਹੁਣ ਮੇਰੇ ਪਿੰਡ ਆਏ ਹੋਵੋਗੇ, ਆਹ ਸਾਰੀ ਰੋਡ ਇੰਨੀ ਕੁ ਟੁੱਟੀ ਪਈ ਹੈ ਵੀ ਗੱਡੀ ਮਸਾਂ ਹੀ ਇੱਥੋਂ ਲੰਘਦੀ ਹੈ।
ਜੀ ਜੀ
ਤੇ ਅੱਜ ਤੱਕ ਸਾਡੇ ਪਿੰਡ ਨੂੰ ਇਹ ਸਰਕਾਰ ਤੋਂ 5000 ਰੁਪਏ ਵੀ ਗ੍ਰਾਂਟ ਨਹੀਂ ਆਈ।
ਜੀ।
ਹੁਣ ਉਹ ਜਾਂ ਤਾਂ ਕਰੁਣ kodha ਇੱਥੇ ਬੈਠਾ ਤਾਂ ਨਹੀਂ ਆਈ, ਤੇ ਜਾਂ ਫਿਰ ਸਰਕਾਰ ਹੀ ਨਿਕੰਮੀ ਹੈ ਵੀ ਪਿੰਡਾਂ ਨੂੰ ਗ੍ਰਾਂਟ ਹੀ ਨਹੀਂ ਦੇ ਰਹੀ।
ਹੂੰ
ਹੋਰ ਬਹੁਤ ਸਰਪੰਚ ਮੇਰੇ ਕੋਲ ਆਉਂਦੇ ਨੇ ਕਿ ਜੀ ਜਿਹੜਾ ਤਾਂ ਇਹਨਾਂ ਕੋਲ ਜਾਵੇ ਤੇ ਜੀ ਹਜ਼ੂਰੀ ਕਰੇ ਤੇ ਕਵੇ ਜੀ ਮੈਂ ਤਾਂ ਆਮ ਆਦਮੀ ਪਾਰਟੀ ਦਾ, ਉਹਨੂੰ ਤਾਂ ਮਾੜੇ ਮੋਟੇ ਕੰਮ ਲਈ ਪੈਸੇ ਮਿਲ ਜਾਂਦੇ ਨੇ।
ਜੀ। ਹੂੰ
ਤੇ ਜਿਹੜਾ ਕਵੇ ਸਰਪੰਚ ਵੀ ਜੀ ਮੈਂ ਸਰਪੰਚ ਹਾਂ, ਪਾਰਟੀ ਪੂਰਟੀ ਦਾ ਟੈਗ ਨਹੀਂ, ਪਰ ਮੈਨੂੰ ਆਪਣੇ ਪਿੰਡ ਲਈ ਪੈਸੇ ਦਿਓ, ਕੰਮ ਕਰਾਉਣਾ, ਉਹਨੂੰ ਨਾ ਪੈਸੇ ਮਿਲਦੇ ਆ ਤੇ ਨਾ ਕੰਮ ਹੁੰਦੇ।
ਜੀ। kodha ਜੀ, ਇੱਕ ਕੌੜਾ ਜਿਹਾ ਸਵਾਲ ਹੋਰ ਪੁੱਛਦੇ ਹਾਂ।
ਹਾਂਜੀ, ਪੁੱਛੋ ਜੀ।
BJP ਦੇ ਰਿਗਾਰਡਿੰਗ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਪਿੰਡਾਂ ਦੇ ਸਰਪੰਚਾਂ ਦੇ ਪ੍ਰਧਾਨ ਹੋ, BJP ਦੇ ਰਿਗਾਰਡਿੰਗ ਗੱਲ ਕਰਦੇ ਹਾਂ ਆਪਾਂ। ਜੇਕਰ BJP ਦਾ ਲੀਡਰ ਪਿੰਡਾਂ ਦੇ ਵਿੱਚ ਜਾਂਦਾ ਤਾਂ ਪਿੰਡ ਦੇ ਵਸਨੀਕ, ਸਪੈਸ਼ਲ ਕਰਕੇ ਜਿਹੜੀਆਂ ਜਥੇਬੰਦੀਆਂ ਨੇ ਹਨਾ, ਉਹ ਕੀ ਕਰਦੇ ਨੇ, ਆਪਣੇ ਝੰਡੇ ਚੁੱਕ ਕੇ, ਇੱਟਾਂ ਚੁੱਕ ਕੇ ਲੀਡਰ ਨੂੰ ਪਿੰਡ ਤੋਂ ਬਾਹਰ ਛੱਡ ਕੇ ਆਉਂਦੇ ਨੇ। ਤੇ ਤੁਸੀਂ ਕਿਸ ਤਰ੍ਹਾਂ ਫਿਰ BJP ਦੇ ਰਿਗਾਰਡਿੰਗ ਹੈ ਨਾ, ਲੋਕਾਂ ਦੇ ਦਿਲ ਦੇ ਵਿੱਚ ਕੌੜਾ ਕਿਵੇਂ ਘਰ ਕਰੇਗਾ BJP ਨੂੰ ਲੈ ਕੇ?
ਤੁਸੀਂ ਗੁਰੂ ਦਾ ਬਾਣਾ ਪਾਇਆ ਹੋਇਆ ਭੈਣ ਜੀ। 1984 ਦੇ ਵਿੱਚ ਜੋ ਸਰਦਾਰ ਕਮਿਊਨਿਟੀ ਨਾਲ ਹੋਇਆ, ਉਹ ਚ ਮੰਨਦੇ ਹੋ ਕਾਂਗਰਸ ਦਾ ਹੱਥ ਸੀ? ਮੰਨਦੇ ਹੋ?
ਲੋਕ ਕਹਿੰਦੇ।
ਲੋਕ ਕਹਿੰਦੇ ਆ, ਉਹੀ ਲੋਕ ਹੁਣ BJP ਨੂੰ ਬਾਹਰ ਭੇਜ ਰਹੇ ਨੇ। ਜੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਜਿਹਦੀ ਸਭ ਤੋਂ ਵੱਧ ਤੋਹਮਤ ਹੈ ਕਾਂਗਰਸ ਦੀ ਲੱਗੀ ਹੋਈ ਹੈ ਵੀ ਉਹਨਾਂ ਨੇ ਸਿੱਖਾਂ ਦਾ ਘਾਤ ਕੀਤਾ, ਉਹਨਾਂ ਦੀ ਸਰਕਾਰ ਪੰਜਾਬ 'ਚ ਦੋ ਵਾਰ ਬਣਾਤੀ, ਤੇ ਫਿਰ BJP ਤੇ ਤਾਂ ਉਸਾ ਕੋਈ ਐਡਾ ਵੱਡਾ ਜੁਰਮ ਦਾ ਕੋਈ ਹੈ ਵੀ ਨਹੀਂ, ਤੋਹਮਤ ਹੈ ਵੀ ਨਹੀਂ, ਲੱਗੀ ਵੀ ਨਹੀਂ ਹੋਈ, ਤੇ ਉਹਨੂੰ ਇੱਕ ਵਾਰ ਵੀ ਨਹੀਂ ਦੇਖ ਸਕਦੇ ਬਣਾ ਕੇ।
ਨਹੀਂ, ਲੋਕ ਤਾਂ BJP ਦਾ ਵੀ ਹੁਣ ਹੱਥ ਕਹਿੰਦੇ ਆ ਨਾ। ਹੂੰ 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 ਫਿਰ BJP ਦੇ ਲੀਡਰ ਕਿਉਂ ਅਸਫਲ ਦੇਖੇ ਜਾ ਰਹੇ ਨੇ ਲੋਕਾਂ ਨੂੰ ਸਮਝਾਉਣ ਦੇ ਲਈ ਕਿ BJP ਪੰਜਾਬ ਹਿਤੈਸ਼ੀ ਪਾਰਟੀ ਹੈ?
BJP ਨੇ ਹਲੇ ਸਮਝਾਉਣਾ ਸ਼ੁਰੂ ਨਹੀਂ ਕੀਤਾ।
ਹੂੰ
ਮੈਂ ਕਹਿੰਦਾ ਵੀ ਜੇ ਲੀਡਰ ਜਾ ਕੇ ਸਮਝਾਉਣਗੇ ਵੀ ਤੁਸੀਂ ਕਾਂਗਰਸ ਦੀ ਸਰਕਾਰ ਦੋ ਵਾਰ ਬਣਾਈ ਜਿਨ੍ਹਾਂ ਨੇ 1984 ਕੀਤਾ, ਤੇ BJP ਨੂੰ ਇੱਕ ਵਾਰ ਵੀ ਨਹੀਂ ਬਣਾ ਸਕਦੇ। ਹਾਲਾਂਕਿ ਉਹਨਾਂ ਤੇ ਓਡਾ ਵੱਡਾ ਕੋਈ ਇਲਜ਼ਾਮ ਨਹੀਂ ਹੈਗਾ, ਮੈਨੂੰ ਨਹੀਂ ਪਤਾ, ਮੈਂ ਤਾਂ ਉਦੋਂ, ਮੈਂ ਤਾਂ ਜਨਮ ਹੀ 1984 'ਚ ਹੋਇਆ, ਉਹ ਸਹੀ ਸੀ ਗਲਤ ਸੀ ਇਹਦਾ ਮੈਨੂੰ ਨਹੀਂ ਪਤਾ ਹੈਗਾ, ਪਰ ਜੋ ਮੈਂ ਵੀ ਸੁਣਦਾ ਆਇਆ, ਮੈਂ ਵੀ ਪੋਲੀਟਿਕਸ ਦੇ ਵਿੱਚ, ਜਰਨਲਿਜ਼ਮ ਦੇ ਵਿੱਚ ਇੱਕ ਐਕਟਿਵ ਰੋਲ ਪਲੇ ਕਰਦਾ।
ਜੀ। ਹੂੰ ਜੀ।
ਤਾਂ ਜੇ ਉਦੋਂ ਕਾਂਗਰਸ ਵੀ ਬਾਅਦ 'ਚ ਉਹਨਾਂ ਨੇ ਦੋ ਵਾਰ ਬਣਾਤੀ, ਤਾਂ ਇੱਕ ਵਾਰ BJP ਨੂੰ ਬਣਾਉਣ ਦੇ ਵਿੱਚ ਹਰਜ ਕੀ ਹੈ? ਇੱਕ ਵਾਰ ਇਹਨਾਂ ਨੂੰ ਵੀ ਅਜ਼ਮਾ ਲੈਣਾ ਚਾਹੀਦਾ। ਆਹ ਹੁਣ ਆਪਾਂ ਮਲੰਗ ਸਰਕਾਰ ਵੀ ਅਜਮਾਈ ਲਈ ਹੈ ਨਾ।
ਨਹੀਂ,
2022 ਚ ਆਪਾਂ ਇਹਨਾਂ ਨੂੰ ਸਰਕਾਰ ਬਣਾਇਆ, ਮੈਂ ਵੀ ਵੋਟ ਪਾ ਕੇ ਆਇਆ ਸੀ ਆਮ ਆਦਮੀ ਪਾਰਟੀ ਨੂੰ।
ਤੁਹਾਡੇ ਕਹਿਣ ਦਾ ਭਾਵ ਕਿ ਆਪਾਂ ਪੰਜਾਬੀ ਤਜਰਬੇ ਕਰਦੇ ਰਹੀਏ, ਪੰਜਾਬ ਤਜਰਬਿਆਂ ਲਈ ਹੈ।
ਆਪਾਂ ਨੂੰ ਕਰਨਾ ਪਊਗਾ। ਤੁਸੀਂ ਦੱਸੋ, ਆਮ ਆਦਮੀ ਪਾਰਟੀ ਨੂੰ ਮੈਂ ਵੀ ਵੋਟ ਪਾ ਕੇ ਆਇਆ ਸੀਗਾ, ਤੇ ਹੁਣ ਕੀ ਹੋਇਆ 3.5 ਸਾਲਾਂ ਦੇ ਵਿੱਚ?
ਹੂੰ ਹੂੰ
ਆਹ ਹੁਣ ਲੈਂਡ ਪੂਲਿੰਗ ਸਕੀਮ ਕੱਢਤੀ, ਆਪਣੀ ਮੰਤਰੀ ਫਸਾ ਕੇ ਆਪਣੀ ਮੰਤਰੀਆਂ ਨੂੰ ਆਜ਼ਾਦ ਕਰ ਦਿੰਦੇ ਨੇ।
ਹੂੰ
ਉਹ ਤੋਂ ਬਾਅਦ ਪਹਿਲੀ ਵਾਰ ਕਿਸੇ ਸਰਕਾਰ ਦੇ ਵਿੱਚ ਹੋਇਆ ਕਿ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਕਰਾਉਣ ਤੋਂ ਹੀ ਡਰ ਰਹੇ ਨੇ।
ਹੂੰ
ਕਦੀ ਹੋਇਆ ਕਿਸੇ ਸਰਕਾਰ ਨੇ ਵੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਹੀ ਨਾ ਕਰਾਏ ਹੋਣ?
ਹੂੰ
ਸਰਪੰਚੀ ਇਲੈਕਸ਼ਨਾਂ ਦੇ ਵਿੱਚ ਤੀਵੀਆਂ ਤੱਕ ਤੋਂ ਕਾਗਜ਼ ਖੋਹ ਕੇ ਫਾੜੇ ਇਹਨਾਂ ਨੇ, ਐਮਸੀ ਇਲੈਕਸ਼ਨਾਂ ਦੇ ਵਿੱਚ ਤੀਵੀਆਂ ਤੱਕ ਨੂੰ ਕੁੱਟਿਆ ਇਹਨਾਂ ਨੇ। ਕਿਹੜੀ ਸਰਕਾਰ 'ਚ ਐਵੇਂ ਹੋਇਆ?
ਹੂੰ
ਤਾਂ ਇਹ ਤਾਂ Guinness Book of World Record ਵਾਲੀ ਸਰਕਾਰ ਹੈ। ਇਹ ਸਰਕਾਰ ਦੀ ਆਪਾਂ ਗੱਲ ਛੱਡਦੇ ਹਾਂ। ਤੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਹੀ ਪਾਰਟੀਆਂ ਰਹਿ ਗਈਆਂ। ਇੱਕ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦੋ ਵਾਰ ਤਿੰਨ ਵਾਰ ਮੌਕਾ ਦੇਤਾ, ਹੁਣ ਇਸ ਨੂੰ ਵੀ, ਇਹ ਸਰਕਾਰ ਨੂੰ ਵੀ ਇੱਕ ਵਾਰ ਪਰਤ ਲੈਣਾ ਚਾਹੀਦਾ, ਪਰਖ ਲੈਣਾ ਚਾਹੀਦਾ, ਮੌਕਾ ਦੇਣਾ ਚਾਹੀਦਾ।
ਹੂੰ ਹੂੰ। ਤੇ ਅੰਤ ਦੇ ਵਿੱਚ ਤੁਸੀਂ ਹਲਕਾ ਸਮਾਣਾ ਔਰ ਜ਼ਿਲ੍ਹਾ patiala ਦੇ ਵਸਨੀਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਪਾਰਟੀਬਾਜ਼ੀ ਤੋਂ, ਪੋਲਿਟਿਕਸ ਤੋਂ ਉੱਪਰ ਉੱਠੀਏ, ਆਪਣੇ ਨਾਲ ਦੇ ਲੋਕਾਂ ਦੇ ਹੱਕਾਂ ਲਈ ਲੜੀਏ, ਉਹਨਾਂ ਲਈ ਕੰਮ ਆਈਏ, ਤੇ ਜਦੋਂ ਕਿਸੇ ਨੂੰ ਲੋੜ ਪਵੇ ਤਾਂ ਆਪਣੇ ਕਮਰੇ ਛੱਡ ਕੇ ਉਹਦੇ ਨਾਲ ਖੜ੍ਹੇ ਹੋਈਏ ਤੇ ਜਿੰਨਾ ਉਹਨਾਂ ਦਾ ਕਰ ਸਕੀਏ ਓਨਾ ਉਹਨਾਂ ਨਾਲ ਕਰੀਏ। ਸਿਆਸਤ ਜਦੋਂ ਆ ਜਾਂਦੀ ਹੈ ਖੂਨ ਦੇ ਵਿੱਚ ਤਾਂ ਲੋਕ ਆਪਣੇ ਜਜ਼ਬਾਤ ਭੁੱਲ ਜਾਂਦੇ ਨੇ, ਆਪਣਾ ਪਿਆਰ ਭੁੱਲ ਜਾਂਦੇ ਨੇ, ਲੋਕਾਂ ਨੂੰ ਭੁੱਲ ਜਾਂਦੇ ਨੇ। ਸਿਆਸਤ ਨੂੰ ਆਪਣੇ ਖੂਨ ਦੇ ਵਿੱਚ ਆਉਣ ਤੋਂ ਪਹਿਲਾਂ ਆਪਣੇ ਵਿੱਚ ਲੋਕਾਂ ਦੇ ਪ੍ਰਤੀ ਇਮਾਨਦਾਰੀ, ਵਫਾਦਾਰੀ ਤੇ ਆਪਣੇ ਜਜ਼ਬਾਤ ਜਗਾਓ ਵੀ ਕਿਸੇ ਨੂੰ ਜਦੋਂ ਲੋੜ ਹੋਵੇ ਤਾਂ ਉਹਦੇ ਨਾਲ ਖੜ੍ਹ ਸਕੋ। ਪਾਰਟੀਆਂ, ਸਿਆਸਤਾਂ ਇਹ ਕਰਦੇ ਰਹੋ, ਪਰ ਪਹਿਲ ਹਮੇਸ਼ਾ ਜਜ਼ਬਾਤਾਂ ਨੂੰ ਦਿਓ, ਲੋੜੀਂਦੇ ਵਿਅਕਤੀਆਂ ਵਾਸਤੇ ਤੇ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਵਾਸਤੇ।
ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ patiala ਤੇ ਹਲਕਾ ਸਮਾਣਾ ਤੋਂ ਕਰੁਣ ਕਰੋੜਾ ਜੀ ਕਿੰਨੇ ਸਮੇਂ ਦੇ ਵਿੱਚ ਪਿੰਡ ਅਤੇ ਸ਼ਹਿਰ ਦੇ ਲੋਕਾਂ ਦੇ ਦਿਲ ਦੇ ਵਿੱਚ BJP ਦੇ ਨਾਲ ਆਪਣਾ ਵੀ ਘਰ ਬਣਾਉਂਦੇ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ ਸਿਟੀ ਲਾਈਵ ਚੈਨਲ ਦੇ ਨਾਲ ਜੁੜੇ ਰਹੋ।